ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮੂਲੀਆਂ ਦੀ ਤੇ ਮੂਲੀਆਂ ਦੇ ਪੱਤਿਆਂ ਦੀ ਸੁੱਕੀ ਸਬਜ਼ੀ ਬਣਾਵਾਂਗੇ। ਇਹ ਆਪਾਂ ਮੂਲੀਆਂ ਲਈਆਂ ਤੇ ਇਹ ਆਪਾਂ ਪੱਤੇ ਵੀ ਪਾਵਾਂਗੇ ਵਧੀਆ ਵਧੀਆ ਵਿੱਚ, ਤੇ ਆਪਾਂ ਸੁੱਕੀ ਸਬਜ਼ੀ ਬਣਾਉਣੀ ਹੈ। ਤੇ ਆਪਾਂ ਆਦਾ ਲਿਆ ਤੇ ਦੋ ਹਰੀਆਂ ਮਿਰਚਾਂ, ਦੋ ਟਮਾਟਰ, ਦੋ ਪਿਆਜ਼ ਤੇ ਲਸਣ ਲਈ ਹੈ। ਤੇ ਇਹ ਆਪਾਂ ਉਬਾਲ ਕੇ ਫਿਰ ਤੜਕਾ ਲਾਵਾਂਗੇ। ਇਹ ਬਹੁਤ ਸਵਾਦ ਤੇ ਬਹੁਤ ਟੇਸਟੀ ਬਣਦੀ ਹੈ, ਤੁਸੀਂ ਵੀ ਟਰਾਈ ਕਰਕੇ ਵੇਖਿਓ। ਜੇ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਪਸੰਦ ਆਵੇ ਲਾਈਕ ਤੇ ਸ਼ੇਅਰ ਕਰੋ। ਤੇ ਆਪ ਸਭ ਦਾ ਸਾਡੇ YouTube channel 'ਤੇ ਸਵਾਗਤ ਹੈ। ਤੇ ਇੱਧਰ ਆਪਾਂ ਪਾਣੀ ਪਾ ਕੇ ਗੈਸ 'ਤੇ ਰੱਖ ਦਿੱਤਾ ਤੇ ਇਹ ਆਪਣਾ ਪਾਣੀ ਗਰਮ ਹੋ ਜਾਊਗਾ, ਉਹਨੇ ਆਪਾਂ ਮੂਲੀਆਂ ਕੱਟਦੇ ਹਾਂ। ਤੇ ਆਪਾਂ ਮੂਲੀਆਂ ਬਰੀਕ ਕੱਟਾਂਗੇ ਤੇ ਆਪਾਂ ਪਿਆ ਪੱਤੇ ਵੀ ਬਰੀਕ ਕੱਟਾਂਗੇ। ਆ ਜਿਹੜੇ ਮੋਟੇ ਆ ਕੱਢ ਦਿਆਂਗੇ। ਚਲੋ ਜੀ, ਆਪਾਂ ਇਹਨਾਂ ਨੂੰ ਕੱਟ ਲੈਂਦੇ ਹਾਂ ਹੁਣ। ਇਹ ਆਪਾਂ ਕੱਟ ਲਈਆਂ ਮੂਲੀਆਂ ਤੇ ਪੱਤੇ ਵੀ ਆਪਾਂ ਕੱਟ ਲਏ। ਹੁਣ ਆਪਾਂ ਇਹ ਪਾਣੀ 'ਚ ਪਾਉਂਦੇ, ਆਪਣਾ ਪਾਣੀ ਗਰਮ ਹੋ ਗਿਆ। ਇਹ ਆਪਾਂ ਉਬਾਲ ਲਾਂਗੇ, ਬਾਹਲੇ ਨਹੀਂ ਉਬਾਲਦੇ, ਘੱਟ ਹੀ ਉਬਾਲਾਂਗੇ ਤੇ ਫਿਰ ਆਪਾਂ ਤੜਕਾ ਲਾਵਾਂਗੇ। ਇਹ ਆਪਾਂ ਟਮਾਟਰ ਕੱਟ ਲਏ ਤੇ ਆਪਾਂ ਚੌਪਰ 'ਚ ਗੰਢੇ, ਪਿਆਜ਼ ਤੇ ਹਰੀ ਮਿਰਚ, ਆਦਾ ਤੇ ਲਸਣ ਚੌਪਰ 'ਚ ਚੌਪ ਕਰ ਲਏ ਚ ਆਪਾਂ ਬਰੀਕ। ਇੱਧਰ ਆਪਾਂ ਤੇਲ ਪਾ ਲਿਆ ਕੜਾਹੀ ਦੇ ਵਿੱਚ ਸਰ੍ਹੋਂ ਦਾ। ਤੇਲ ਆਪਣਾ ਗਰਮ ਹੋ ਗਿਆ, ਆਪਣਾ ਤੇਲ ਗਰਮ ਹੋ ਗਿਆ। ਹੁਣ ਆਪਾਂ ਜੀਰਾ ਪਾਉਂਦੇ ਤੇ ਆਪਾਂ ਗੈਸ ਨੂੰ ਕਰ ਦਿਆਂਗੇ ਘੱਟ। ਹੁਣ ਆਪਾਂ ਇਹ 'ਚ ਪਾਉਂਦੇ ਹਾਂ ਜਮੈਣ। ਜਮੈਣ ਆਪਣੀ ਕੜਕ ਗਈ। ਹੁਣ ਆਪਾਂ ਪਿਆਜ਼, ਲਸਣ ਸਾਰਾ ਕੁਛ ਇਹ ਆਪਣਾ ਚੋਪਰ ਕੀਤਾ ਹੋਇਆ। ਪਿਆਜ਼ ਲਸਣ ਆਪਣੇ ਬਿਲਕੁਲ ਇਹਦੇ ਨਾਲ ਚੋਪਰ ਨਾਲ ਬਰੀਕ ਹੋ ਗਏ। ਇਹਨਾਂ ਨੂੰ ਆਪਾਂ ਭੁੰਨ ਲਾਂਗੇ। ਆਪਣੇ ਬਰਾਊਨ ਹੋ ਗਏ ਪਿਆਜ਼ ਤੇ ਲਸਣ ਅਦਰਕ। ਹੁਣ ਆਪਾਂ ਟਮਾਟਰ ਪਾਉਂਦੇ ਹਾਂ।
ਥੋੜ੍ਹਾ ਜਿਹਾ ਆਪਾਂ ਨਮਕ ਪਾਉਂਦੇ ਹਾਂ ਪਹਿਲਾਂ, ਮਟਰ ਛੇਤੀ ਗਲ ਜਾਣਗੇ ਇਸ ਕਰਕੇ। ਇਹ ਭੁੱਜ ਗਿਆ ਜਦੋਂ ਫਿਰ ਆਪਾਂ ਸੁੱਕੇ ਮਸਾਲੇ ਪਾਵਾਂਗੇ। ਅਤੇ ਆਪ ਸਭ ਦਾ ਸਾਡੀਆਂ ਵੀਡੀਓ ਵੇਖਣ ਲਈ ਧੰਨਵਾਦ। ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਅਤੇ ਲਾਈਕ ਕਰਿਓ। ਹੁਣ ਆਪਾਂ ਇਹਦੇ ਮਸਾਲੇ ਪਾਉਂਦੇ ਹਾਂ ਤੇ ਆਪਾਂ ਹਲਦੀ ਪਾਉਂਦੇ ਹਾਂ, ਲਾਲ ਮਿਰਚ ਪਾਉਂਦੇ ਹਾਂ ਅਤੇ ਨਮਕ ਪਾਉਂਦੇ ਹਾਂ। ਇਹ 'ਚ ਆਪਾਂ ਗਰਮ ਮਸਾਲਾ ਪਾਵਾਂਗੇ। ਆਪਾਂ ਬਿਲਕੁਲ ਸਿੰਪਲ ਹੀ ਬਣਾਵਾਂਗੇ, ਉਹੀ ਮਸਾਲੇ ਪਾਵਾਂਗੇ ਜਿਹੜੇ ਆਪਾਂ ਰੋਜ਼ ਸਬਜ਼ੀ ਦੇ ਵਿੱਚ ਪਾਉਂਦੇ ਹਾਂ। ਆਪਾਂ ਬਾਹਲੇ ਮਸਾਲੇ ਨਹੀਂ ਪਾਉਂਦੇ ਇਹਦੇ ਵਿੱਚ। ਹੁਣ ਆਪਾਂ ਇਹ 'ਚ ਮੂਲੀਆਂ ਪਾਉਂਦੇ ਹਾਂ ਜਿਹੜੀਆਂ ਆਪਾਂ ਉਬਾਲੀਆਂ ਹੋਈਆਂ। ਆਪਾਂ ਆਪਾਂ ਇਹਨਾਂ ਨੂੰ ਉਹ ਨਹੀਂ ਕੀਤਾ ਗਾ ਵੀ ਮੈਸ਼ ਨਹੀਂ ਕੀਤਾ, ਤੇ ਆਪਾਂ ਉਵੇਂ ਹੀ ਰੱਖੀਆਂ ਫਾੜੀਆਂ। ਅਤੇ ਆਹ ਤੁਸੀਂ ਲੂਣ ਮਿਰਚ ਘੱਟ ਵੱਧ ਖਾਂਦੇ ਹੋ, ਘੱਟ ਵੱਧ ਪਾ ਸਕਦੇ ਹੋ। ਲੂਣ ਮਿਰਚ ਆਪਦੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਇਹ ਆਪਾਂ ਇੱਕ ਵਾਰੀ ਸਾਰੀਆਂ ਫਾੜੀਆਂ ਮਸਾਲੇ 'ਚ ਰਲਾ ਤੀਆਂ। ਹੁਣ ਆਪਾਂ ਇਹਨੂੰ ਢੱਕ ਕੇ ਪਕਾਉਂਦੇ ਹਾਂ ਘੱਟ ਗੈਸ ਕਰਕੇ, ਤੇ ਇਹਨੂੰ ਢੱਕ ਦਿੰਦੇ ਹਾਂ। ਚਲੋ ਜੀ, ਆਪਾਂ ਸਿਮ ਅੱਗ 'ਤੇ ਇਹਨੂੰ ਪਕਾ ਲਾਂਗੇ। ਆਪਾਂ ਉਬਾਲੀਆਂ ਬਾਹਲੀਆਂ ਨਹੀਂ ਸੀਗੀਆਂ, ਆਪਾਂ ਘੱਟ ਉਬਾਲੀਆਂ ਸੀ। ਆਪਾਂ ਬਾਹਲੀਆਂ ਨਹੀਂ ਉਬਾਲੀਆਂ ਸੀ, ਘੱਟ ਉਬਾਲੀਆਂ ਸੀ। ਆਪਾਂ ਇੱਕ ਮਿੰਟ ਕੇਰਾਂ ਸੇਕ ਲਵਾ ਲਿਆ ਇਹਨਾਂ ਨੂੰ ਸਾਰਿਆਂ ਨੂੰ, ਦੁਬਾਰਾ ਤੋਂ ਫੇਰ ਲਾ ਦਿੰਦੇ ਹਾਂ।
ਜੇ ਤਾਂ ਆਪਾਂ ਵੀ ਬਾਹਲੀਆਂ ਪਕਾ ਲਈਏ, ਉਬਾਲ ਲਈਏ, ਫਿਰ ਤਾਂ ਆਪਣੀਆਂ ਵੀ ਪੱਕੀਆਂ ਹੀ ਹੁੰਦੀ ਹੈ ਸਬਜ਼ੀ, ਬਸ ਮਸਾਲੇ 'ਚ ਲਾਉਣੀ ਹੁੰਦੀ ਦੋ ਮਿੰਟ ਆਪਾਂ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਪੰਜ ਸੱਤ ਮਿੰਟ ਪਕਾਵਾਂਗੇ ਘੱਟ ਗੈਸ 'ਤੇ। ਆਪਾਂ ਢੱਕਤਾ। ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਦੇਖੋ, ਆ ਦੇਖ ਖਾਣਾ ਸਬਜ਼ੀ ਬਣ ਕੇ ਆਪਣੀ ਤਿਆਰ। ਚਲੋ ਜੀ, ਆਪਾਂ ਇੱਥੇ ਵੀਡੀਓ the and ਕਰਦੇ ਹਾਂ। ਅਗਲੀ ਵੀਡੀਓ 'ਚ ਫੇਰ ਮਿਲਾਂਗੇ। ਜੇ ਸਾਡੀ ਵੀਡੀਓ ਪਸੰਦ ਆਵੇ, ਸ਼ੇਅਰ ਤੇ ਲਾਈਕ ਕਰਨਾ ਪਲੀਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਪਣੀ ਸਬਜ਼ੀ ਬਣ ਕੇ ਤਿਆਰ ਹੈ ਮੂਲੀਆਂ ਤੇ ਮੂਲੀਆਂ ਦੇ ਪੱਤਿਆਂ ਦੀ। ਬਹੁਤ ਸਵਾਦ ਤੇ ਬਹੁਤ ਟੇਸਟੀ ਬਣਦੀ ਹੈ, ਤੁਸੀਂ ਵੀ ਬਣਾ ਕੇ ਦੇਖਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।